ਇਹਨਾਂ ਨੇ ਬਹੁਤੇ ਪੈਸੇ ਇਹਨੇ ਆਪਣੀ ਵਾਈਫ ਦੇ ਨਾਂ ਤੇ ਅਲੱਗ-ਅਲੱਗ ਖਾਤੇ ਜਿਹੜੇ ਨੇ ਉਹਨਾਂ ਦੇ ਵਿੱਚ ਇਹਨੇ ਜਮ੍ਹਾਂ ਕਰਾਏ ਸੀ। ਤੇ ਇਸ ਤੋਂ ਸਿਵਾਏ ਇਹਨੇ ਆਪਣੇ ਭਰਾ ਦੇ ਨਾਂ, ਜਿਹਦਾ ਨਾਂ ਹੈਗਾ ਕੀ ਨਾ ਸੋਨੂ
ਜੋਨੀ।
ਜੋਨੀ, ਉਹਦੇ ਨਾਂ ਦੇ ਉੱਤੇ ਇਹਨੇ ਇੱਕ ਕੋਠੀ ਵੀ ਬਣਵਾਈ ਹੋਈ ਹੈ ਫਿਰੋਜ਼ਪੁਰ, ਉਹ ਜੇਲ੍ਹ ਦੇ ਵਿੱਚ ਬੰਦਾ, ਉਹਦੇ ਤੇ ਵੀ ਕਈ ਪਰਚੇ ਦਰਜ ਹੋਏ ਨੇ। ਬੇਸਿਕਲੀ ਜਿਹੜੀ ਇਹਨਾਂ ਦੀ ਬੈਕਗ੍ਰਾਉਂਡ ਹੈਗੀ ਹੈ, ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹ ਸਾਰੇ ਪਰਿਵਾਰ ਦੀ। ਔਰ ਇਹਨਾਂ ਨੇ ਹੋਰ ਕਿੰਨੇ ਕਿੰਨੇ ਅਕਾਊਂਟ ਖੁਲਾਏ ਨੇ, ਕਿੱਥੇ ਕਿੱਥੇ ਪੈਸੇ ਜਮ੍ਹਾਂ ਕਰਾਏ ਨੇ, ਉਹ ਸਾਰੀ ਅਸੀਂ ਡਿਟੇਲ ਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਹੁਣ ਇਹਨਾਂ ਨੇ ਇਹ ਕੀ ਕੀਤਾ ਹੈ ਕਿ ਜਿਹੜੇ ਸਿੱਕੇ ਨੇ ਇੰਡੀਅਨ ਕਰੰਸੀ ਦੇ, ਉਹ 75 ਕਿਲੋ ਦੇ ਨੇੜੇ ਜਿਹੜੇ ਹੈ ਨੇ, ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕੀਤੇ ਨੇ। ਮਤਲਬ ਕਿ ਤੁਸੀਂ ਇਹ ਲਾਓ ਵੀ ਇਹਨਾਂ ਸਿੱਕਿਆਂ ਤੋਂ ਲੈ ਕੇ ਤੇ ਪੈਸੇ ਜਿੰਨੇ ਵੀ ਵੱਡੇ ਨੋਟਾਂ ਤੱਕ ਇਹਨਾਂ ਨੂੰ ਮਿਲਦੇ ਸੀ, ਇਹ ਸਾਰੇ ਦੇ ਸਾਰੇ ਚੋਰੀ ਕਰਕੇ ਲੈ ਜਾਂਦੇ ਸੀ। ਜੇਕਰ ਕਿਸੇ ਸ਼ੌਪ ਦੇ ਵਿੱਚ ਕੋਈ ਕਿਤੇ ਕੋਈ ਗੋਲਡ ਪਿਆ ਹੈ ਜਾਂ ਕਿਤੇ ਕੋਈ ਕੱਪੜਾ ਪਿਆ ਚੰਗਾ, ਜਿਹੜਾ ਇਹਨਾਂ ਦਾ ਸੌਖਾ ਗੱਡੀ ਦੇ ਵਿੱਚ ਆ ਸਕਦਾ ਸੀ, ਇਹ ਉਹਨਾਂ ਨੇ ਸਾਰੇ ਜਿਹੜੀ ਅਸੀਂ ਹੌਲੀ ਹੌਲੀ ਇਹਨਾਂ ਤੋਂ ਰਿਕਵਰ ਕਰਾਂਗੇ ਤੇ ਅਲੱਗ-ਅਲੱਗ ਮੁਕੱਦਮਿਆਂ ਦੇ ਵਿੱਚ ਇਹਨਾਂ ਦਾ ਪ੍ਰੋਡਕਸ਼ਨ ਵਾਰੰਟ ਲੈ ਕੇ ਅੱਗੇ ਫਰਦਰ ਅਸੀਂ ਪੁੱਛਗਿੱਛ ਨਾਲ ਕਰਾਂਗੇ। ਤੇ ਇਹਨਾਂ ਦੇ ਨਾਲ ਹੋਰ ਵੀ ਕੋਈ ਸਾਥੀ ਕਿਹੜੇ-ਕਿਹੜੇ ਨੇ ਅੱਗੇ ਹੋਰ। ਹੁਣ ਤਾਂ ਬੇਸਿਕਲੀ ਅਸੀਂ ਜਿਹੜੇ ਚਾਰ ਗ੍ਰਿਫਤਾਰ ਕੀਤੇ ਨੇ, ਉਹ ਵੀ ਜਿਹੜੇ ਨਾਲ ਇਹਨਾਂ ਦੇ ਗੈਂਗ ਦੇ ਮੈਂਬਰਸ ਆਏ ਨੇ, ਉਹ ਕਿਹੜੇ ਨੇ, ਉਹਨਾਂ ਨੂੰ ਵੀ ਅਸੀਂ ਜਿਹੜਾ ਗ੍ਰਿਫਤਾਰ ਕਰਾਂਗੇ। ਬਾਕੀ ਇਹਨਾਂ ਤੋਂ ਜਿਹੜਾ ਸਾਜੋ ਸਮਾਨ ਜਿਹਾ ਫੜਿਆ, ਇਹਨਾਂ ਤੋਂ ਸਿੱਕੇ ਫੜੇ ਨੇ, ਇਹਨਾਂ ਤੋਂ ਜਾਅਲੀ ਨੰਬਰ ਪਲੇਟਸ ਫੜੀਆਂ ਨੇ ਗੱਡੀ ਤੇ ਲਾਉਣ ਦੀਆਂ, ਸਵਿਫਟ ਕਾਰ ਤੇ ਜਿਹੜੇ ਲਾਉਂਦੇ ਨੇ, ਉਹ ਸਾਰੇ ਦਾ ਸਾਰਾ ਅਸੀਂ ਰਿਕਵਰ ਕਰ ਲਿਆ ਇਹਨਾਂ ਤੋਂ। ਤੇ ਹੋਰ ਅੱਗੇ ਫਰਦਰ ਸਾਡੀ ਟੀਮ ਜਿਹੜੀ ਹੈ ਪੁੱਛਗਿੱਛ ਕਰੇ।
ਸਰ, ਇਹ ਉਹੀ ਗੈਂਗ ਹੈ ਜਿਹੜਾ ਪਟਿਆਲੇ ਵੀ ਪਿਛਲੇ ਦਿਨ ਇੱਕ ਚਿੱਟੀ ਸਵਿਫਟ ਕਾਰ ਨੇ ਬੜਾ ਗਾਹ ਪਾਇਆ ਦਾ ਸੀ, ਸ਼ੇਰਾਂ ਵਾਲੇ ਗੇਟ ਹੋ ਗਿਆ ਜਾਂ ਹੋਰ, ਉਹੀ ਗੈਂਗ ਹੈ ਜੀ ਮਤਲਬ?
ਇਹ ਬਿਲਕੁਲ ਉਹੀ ਗੈਂਗ ਹੈ ਜੀ, ਜਿਹੜਾ ਸਵਿਫਟ ਕਾਰ ਦੇ ਵਿੱਚ ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਮੈਂ ਤੁਹਾਨੂੰ ਇਹ ਪਰਚੇ ਦੱਸੇ ਨੇ, ਇਹ ਉਹੀ ਗੈਂਗ ਹੈ ਜਿਹੜਾ ਸਵਿਫਟ ਦੇ ਵਿੱਚ ਆਉਂਦਾ ਸੀ। ਮਤਲਬ ਪਹਿਲਾਂ ਇਹਨਾਂ ਨੇ ਹੋਰ ਨੰਬਰ ਲਾ ਕੇ ਗੱਡੀ ਤੇ ਆ ਕੇ ਰੈਕੀ ਕਰਨੀ ਤੇ ਉਸ ਤੋਂ ਬਾਅਦ ਗੱਡੀ ਦਾ ਨੰਬਰ ਪਲੇਟ ਇਹਨਾਂ ਨੇ ਚੇਂਜ ਕਰਕੇ ਤੇ ਆਪਣੀ ਵਾਰਦਾਤ ਕਰਕੇ ਤੇ ਫਿਰ ਹੋਰ ਨੰਬਰ ਲਾ ਲੈਣਾ।
ਸਰ, ਵੈਪਨ
ਮੋਬਾਈਲ ਤਾਂ ਨਹੀਂ ਰੱਖਦੇ ਸੀ ਜੀ ਨਾਲ?
ਵੈਪਨ ਯੂਜ਼ ਕਰਦੇ ਸੀਗੇ ਜੀ?
ਹਾਂਜੀ।
ਵੈਪਨ ਵੀ ਹੁੰਦੇ ਸੀਗੇ ਇਹਨਾਂ ਕੋਲ ਜਦੋਂ?
ਇਹਨਾਂ ਕੋਲ ਜੀ ਆ ਜਿਹੜੇ ਹੈਗੇ ਨੇ ਕੋਈ ਉਹ ਰੌਡਸ ਨੇ ਤੇ ਦੂਜਾ ਉਹ ਜਿਹੜਾ ਉਹਨੂੰ ਕੁੱਟਣ ਵਾਲਾ ਸ਼ਟਰ ਨੂੰ, ਹੋਰ ਕਈ ਤਰ੍ਹਾਂ ਦੇ ਜਿਹੜੇ ਉਹ ਇਹਨਾਂ ਨੇ ਵੈਪਨ ਜਿਹੇ ਆਪਣੇ ਰੱਖੇ ਨੇ, ਬਟ ਕੋਈ ਦੂਜਾ ਵੈਪਨ ਨਹੀਂ ਹੈ ਜਿਹੜਾ ਕੋਈ ਪਿਸਟਲ ਜਾਂ ਕੋਈ ਹੋਰ।
ਰਿਮਾਂਡ ਕਿੰਨਾ ਰਿਮਾਂਡ ਹੈ ਜੀ ਪੁਲਿਸ ਰਿਮਾਂਡ?
ਹਾਂਜੀ।
ਹੁਣ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ 4 ਦਿਨ ਦਾ ਮਿਲਿਆ, ਅੱਗੇ ਇਹਨਾਂ ਦੇ ਫਰਦਰ ਹੋਰ ਵੀ ਲਵਾਂਗੇ। ਬੜੇ ਕੇਸ ਨੇ ਇਹਨਾਂ ਦੇ ਵਿੱਚ। ਇਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਹੀ ਇਹ ਸਵਿਫਟ ਕਾਰ ਵਾਲਿਆਂ ਨੇ ਗਦਰ ਪਾਇਆ ਸੀ ਔਰ ਵਾਰਦਾਤਾਂ ਇਹਨਾਂ ਨੇ ਕੀਤੀਆਂ ਸੀ।
ਜਿਹੜੇ ਪ੍ਰੈਸ ਨੋਟ ਤੇ
ਸਰ, ਇਹ ਆਪਸ ਦੇ ਵਿੱਚ ਚਾਰੋਂ ਕਿਵੇਂ ਮਿਲੇ ਸੀਗੇ? ਕੋਈ ਮਤਲਬ ਰਿਲੇਸ਼ਨ ਹੈ ਇਹਨਾਂ ਦਾ ਆਪਸ ਦੇ ਵਿੱਚ ਜਾਂ ਕੋਈ ਕਿਸ ਤਰੀਕੇ ਨਾਲ ਮਿਲੇ ਆ?
ਇਹ ਇਕੱਠੇ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ, ਆਪਸ ਦੇ ਵਿੱਚ ਨੋਨ ਨੇ ਤੇ ਇਹਨਾਂ ਦੇ ਐਡਰੈਸ ਅਸੀਂ ਨਾਲ ਮੈਂਸ਼ਨ ਕੀਤੇ ਨੇ। ਮੇਨ ਜਿਹੜਾ ਇਹਨਾਂ ਦਾ ਸਰਗਨਾ ਉਹ ਰਵੀ ਹੈ। ਉਹ ਰਵੀ ਨੇ ਹੀ ਅੱਗੇ ਬੰਦੇ ਸਾਰੇ ਜਿਹੜੇ ਧਰਮਵੀਰ ਹੋਇਆ, ਜਗਸੀਰ ਤੇ ਮਨੀ, ਇਹ ਸਾਰੇ ਇਹਨੇ ਹੀ ਅੱਗੇ ਆਪਣੀ ਇੱਕ ਟੀਮ ਬਣਾਈ ਹੋਈ ਸੀ।
ਸਰ, ਇਹ ਕਿਉਂਕਿ ਸਰ
ਫਰਦਰ ਪੁੱਛ-ਗਿੱਛ ਕਰਨੇ ਆ ਜੀ ਔਰ ਇਹਨਾਂ ਦੇ ਵਿੱਚ ਕੋਈ ਬੈਕਗ੍ਰਾਉਂਡ ਕੀ ਹੋ ਸਕਦੀ ਹੈ ਅੱਗੇ ਔਰ ਫਾਰਵਰਡ ਲਿੰਕ ਵੀ ਚੀਜ਼ ਅੱਗੇ ਦੇਖਾਂਗੇ ਨਾਲ।
100 ਦੇ ਕਰੀਬ ਚੋਰੀਆਂ ਕੀਤੀਆਂ, ਕੋਈ ਸੀਸੀਟੀਵੀ ਹੋਣ ਤੁਹਾਡੇ ਕੋਲ ਸਰ ਚੋਰੀ ਦੀਆਂ? ਕੋਈ ਸੀਸੀਟੀਵੀ ਹੈ ਇੱਦਾਂ ਦੀਆਂ ਜੀ, ਕੋਈ ਸ਼ੋਰੂਮ ਦੇ ਵਿੱਚ ਜਿਹੜੀਆਂ ਹੁੰਦੀਆਂ ਨੇ ਕਈ ਵਾਰ ਸਾਨੂੰ
ਦੇਖੋ ਜੀ, ਜਿਹੜੇ ਅਸੀਂ ਇਹਨਾਂ ਬੰਦਿਆਂ ਨੂੰ ਫੜਿਆ, ਉਹ ਸੀਸੀਟੀਵੀ ਕੈਮਰਿਆਂ ਦਾ ਹੀ ਅਸੀਂ ਇਹਨਾਂ ਨੂੰ ਫੜਿਆ ਜਿੱਥੇ ਵਾਰਦਾਤਾਂ ਕਰਦੇ ਨੇ। ਬਾਕੀ ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ, ਉਹਨਾਂ ਤੋਂ ਸਾਰੀ ਡਿਟੇਲ ਅਸੀਂ ਅੱਗੇ ਉਹਨਾਂ ਤੋਂ ਲਵਾਂਗੇ ਵੀ ਕੀ ਕੀ ਹੈਗਾ ਉੱਥੇ ਉਸ ਏਰੀਏ 'ਚ। ਜਿਹੜੇ ਬੰਦੇ ਸੀਸੀਟੀਵੀ ਕੈਮਰਿਆਂ ਰਾਹੀਂ ਇਹ ਮੇਲ ਖਾਂਦੇ ਨੇ ਸਾਰੇ, ਇਹ ਇਹੋ ਹੀ ਬੰਦੇ ਨੇ। ਉੱਥੇ ਜਿਹੜੇ ਕੈਮਰੇ ਲੱਗੇ ਨੇ, ਉਹਨਾਂ ਰਾਹੀਂ ਸਾਰੀ ਗੱਲ ਜਿਹੜੀ ਇਹਨਾਂ ਦੀ ਉਹ ਸਾਫ਼ ਹੋ ਚੁੱਕੀ ਹੈ।